ਅੱਜ ਇਲਾਕਾ ਬੀਤ ਦੀ ਚੋਣ ਕਮੇਟੀ ਦਾ ਅਜਲਾਸ ਭਵਾਨੀਪੁਰ ਦੇ ਸਰਕਾਰੀ ਸਕੂਲ ਵਿਖੇ, ਜਿਸ ਵਿੱਚ ਇਲਾਕਾ ਬੀਤ ਦੇ ਮੋਹਤਬਰਾਂ ਤੇ ਨੌਜਵਾਨ ਹਾਜ਼ਰ ਹੋਏ। ਬੀਤ ਭਲਾਈ ਕਮੇਟੀ ਦੇ ਪ੍ਰੈਸ ਸਕੱਤਰ ਰਾਮਜੀ ਦਾਸ ਚੌਹਾਨ ਨੇ ਚੋਣ ਇਜਲਾਸ ਦੀ ਕਾਰਵਾਈ ਚਲਾਉਂਦਿਆਂ ਇਤਿਹਾਸ, ਪ੍ਰਾਪਤੀਆਂ ਬਾਰੇ ਜਾਣੂ ਕਰਵਾਇਆ ਅਤੇ ਇਲਾਕੇ ਦੀਆਂ ਸਮੱਸਿਆ ਬਾਰੇ ਵੀ ਚਰਚਾ ਕੀਤੀ। ਅਗਲੇ 3 ਸਾਲ ਲਈ ਬੀਤ ਭਲਾਈ ਕਮੇਟੀ ਦਾ ਚੋਣ ਪੈਨਲ ਰਾਮਜੀ ਦਾਸ ਵੱਲੋਂ ਪੇਸ਼ ਕੀਤਾ ਗਿਆ, ਜਿਸ ਨੂੰ ਇਜਲਾਸ ਵਿੱਚ ਸ਼ਾਮਲ ਲੋਕਾਂ ਵੱਲੋਂ ਤਾੜੀਆਂ ਦੀ ਗੂੰਜ ਵਿੱਚ ਪਾਸ ਕੀਤਾ ਗਿਆ। ਨਵੀਂ ਕਮੇਟੀ ਵਿੱਚ ਰਮੇਸ਼ ਲਾਲ ਸਰਪੰਚ ਕਿਸਾਣਾ ਨੂੰ ਚੇਅਰਮੈਨ, ਬਲਬੀਰ ਸਿੰਘ ਬੈਂਸ ਨੂੰ ਪ੍ਰਧਾਨ, ਨਰਿੰਦਰ ਸਿੰਘ ਸੋਨੀ ਦਿਆਲਪੁਰ ਨੂੰ ਜਨਰਲ ਸਕੱਤਰ, ਸਤੀਸ਼ ਰਾਣਾ ਨੂੰ ਐਡੀਸ਼ਨਲ ਜਨਰਲ ਸਕੱਤਰ, ਤੀਰਥ ਸਿੰਘ ਮਾਨ ਸਿੰਘ ਨੂੰ ਵਿੱਤ ਸਕੱਤਰ, ਰਾਮਜੀ ਦਾਸ ਚੌਹਾਨ ਨੂੰ ਪ੍ਰੈਸ ਸਕੱਤਰ, ਅਸ਼ਵਨੀ ਸਹਿਜਪਾਲ ਨੂੰ ਸਹਾਇਕ ਪ੍ਰੈਸ ਸਕੱਤਰ ਚੁਣਿਆ ਗਿਆ। ਬੀਤ ਭਲਾਈ ਦੇ ਬਾਕੀ ਅਹੁਦੇਦਾਰਾਂ ਵਿੱਚ ਗਰੀਬਦਾਸ ਬੀਟਨ, ਜਗਦੇਵ ਸਿੰਘ ਗੜ੍ਹੀ ਮਾਨਸੋਵਾਲ, ਸੰਜੇ ਸੀਨੀਅਰ ਮੀਤ ਪ੍ਰਧਾਨ, ਰਣਜੋਤ ਸਿੰਘ ਵਿੱਕੀ, ਗੁਰਚੈਨ ਲਾਲ, ਜਸਪਾਲ ਕਾਲੇਵਾਲ ਸਰਵਣ ਕਿਸਾਣਾ ਨੂੰ ਮੀਤ ਪ੍ਰਧਾਨ, ਫੁੰਮਣ ਸਿੰਘ ਸੁਰਿੰਦਰ ਸਿੰਘ ਸਰਪੰਚ ਭਵਾਨੀਪੁਰ, ਕਮਲ ਕਟਾਰੀਆ ਸਰਪੰਚ, ਜਰਨੈਲ ਸਿੰਘ ਗੜ੍ਹੀ ਮਾਨਸੋਵਾਲ ਨੂੰ ਸਹਾਇਕ ਸਕੱਤਰ, ਦਵਿੰਦਰ ਰਾਣਾ ਮਹਿੰਦਵਾਣੀ, ਤਰਲੋਚਨ ਸਿੰਘ ਡਗੋਰੀ ਰਾਮਸਾ ਸਰਪੰਚ, ਭੀਸ਼ਮ ਸਰਪੰਚ ਡੱਲੇਵਾਲ ਜਥੇਬੰਦਕ ਸਕੱਤਰ, ਅਜੈਬ ਸਿੰਘ ਬੋਪਾਰਾਏ, ਕੁਲਭੂਸ਼ਣ ਕੁਮਾਰ ਮਹਿੰਦਵਾਣੀ, ਪਵਨ ਕਟਾਰੀਆ, ਅਸ਼ਵਨੀ ਰਾਣਾ ਬੀਣੇਵਾਲ, ਸ਼ਮਸ਼ੇਰ ਸਿੰਘ ਭਵਾਨੀਪੁਰ, ਯਾਦਵਿੰਦਰ ਸਿੰਘ ਹੈਬੋਵਾਲ ਆਦਿ ਨੂੰ ਕਾਰਜਕਾਰੀ ਮੈਂਬਰ ਚੁਣਿਆ ਗਿਆ। ਅੰਤ ਵਿੱਚ ਬੀਤ ਭਲਾਈ ਕਮੇਟੀ ਦੇ ਨਵ ਨਿਯੁਕਤ ਪ੍ਰਧਾਨ ਬਲਬੀਰ ਸਿੰਘ ਬੈਂਸ ਵੱਲੋਂ ਇਸ ਇਲਾਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਅਜਲਾਸ ਵਿੱਚ ਆਏ ਸਾਥੀਆਂ ਦਾ ਤਹਿ ਦਿਲੋਂ ਕੀਤਾ ਧੰਨਵਾਦ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਖਬਰ ਵਧੀਆ ਲੱਗੀ ਤਾਂ ਸਾਡਾ YouTube channel subscribe ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰੋ ਜੀ।
ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਤ ਭਲਾਈ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਅੱਜ ਬੀਤ ਭਲਾਈ ਕਮੇਟੀ ਦੇ ਚੋਣ ਇਜਲਾਸ ਵਿੱਚ ਪਹੁੰਚੇ ਵੱਖ-ਵੱਖ ਪਿੰਡਾਂ ਤੋਂ ਲੰਬੜਦਾਰ ਸਾਹਿਬ, ਸਰਪੰਚ ਸਾਹਿਬ, ਪੰਚਾਇਤ ਮੈਂਬਰ ਤੇ ਹੋਰ ਇਲਾਕਾ ਨਿਵਾਸੀਓ, ਬੜੀ ਖੁਸ਼ੀ ਹੋਈ ਕਿਉਂਕਿ ਜਿਹੜੀ ਚੋਣ ਹੋਈ ਹੈ, ਬੜੀ ਸਰਬਸੰਮਤੀ ਨਾਲ ਸਾਰਿਆਂ ਨੇ ਸਹਿਮਤੀ ਨਾਲ ਪ੍ਰਗਟ ਕੀਤੀ ਹੈ। ਮੈਨੂੰ ਜੋ ਡਿਊਟੀ ਬਖਸ਼ੀ ਹੈ ਪ੍ਰਧਾਨ ਦੀ, ਮੈਂ ਸਾਰੇ ਇਲਾਕੇ ਬੀਤ ਨੂੰ, ਕਿਉਂਕਿ ਮੈਂ ਇਸ ਕਮੇਟੀ ਨਾਲ ਕਮ ਸੇ ਕਮ ਜਦ ਦੀ ਕਮੇਟੀ ਇਹ ਬਣੀ ਹੈ, ਜਦ ਦੇ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ, 93 ਤੋਂ ਜੁੜੇ ਹੋਏ ਹਾਂ, ਜਦ ਦੇ ਨਾਲ ਜੁੜੇ ਹੋਏ ਹਾਂ।
ਅਸੀਂ ਕਦੇ ਕੋਈ ਫਰਕ ਨਹੀਂ ਕੀਤਾ, ਸਾਨੂੰ ਨਾ ਕਦੇ ਅਹੁਦੇ ਦੀ ਸੀ। ਅਸੀਂ ਜਿੰਨੀ ਵੀ ਬੀਤ ਭਲਾਈ ਕਮੇਟੀ ਦੀ ਸਹਾਇਤਾ ਕੀਤੀ ਹੈ, ਜਦੋਂ ਵੀ ਕੋਈ ਟੂਰਨਾਮੈਂਟ ਹੁੰਦੇ ਜਾਂ ਕਿਤੇ ਵੀ ਸਾਡੀ ਇਹ ਡਿਊਟੀ ਲਾਉਂਦੇ ਸਨ, ਅਸੀਂ ਖੂਬ ਹੀ ਨਿਭਾਉਂਦੇ ਸਨ। ਮੈਂ ਤੇ ਤੀਰਥ ਸਿੰਘ ਮਾਨ, ਅਸੀਂ ਇੱਥੇ ਜਦੋਂ ਟੂਰਨਾਮੈਂਟ ਵੀ ਕਮੇਟੀ ਕਰਾਉਂਦੀ ਸੀ, ਅਸੀਂ ਸਭ ਤੋਂ ਪਹਿਲਾਂ ਇੱਥੇ ਸਾਰੇ ਆ ਕੇ ਡਿਊਟੀ ਕਰਦੇ ਸੀ। ਤੇ ਹੁਣ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੀ ਜ਼ਿੰਮੇਵਾਰੀ ਸੌਂਪੀ ਸਾਨੂੰ, ਮੈਂ ਪੂਰੀ ਵਿਸ਼ਵਾਸ ਦਿਵਾਉਣਾ ਤੁਹਾਨੂੰ ਤੇ ਤੁਹਾਨੂੰ ਤਨ, ਮਨ ਤੇ ਧਨ ਨਾਲ ਤੁਹਾਡੀ ਆਪਣੀ ਸੇਵਾ ਕਰੂੰਗਾ। ਤੇ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ ਸਾਰੀ ਕਮੇਟੀ, ਕਿਉਂਕਿ ਜਿਹੜੀ ਆ ਕਮੇਟੀ ਦੀ ਮੀਟਿੰਗ ਰੱਖੀ ਆ ਪਹਿਲੀ ਤਰੀਕ ਦੀ, ਜਿੰਨੇ ਕਮੇਟੀ ਮੈਂਬਰ ਚੁਣੇ ਆ, ਉਹ ਸਾਰਿਆਂ ਨਾਲ ਹਾਜ਼ਰ ਹੋਣਾ ਤੇ ਨਾਲ ਜਿੰਨੇ ਪਿੰਡ ਦੇ ਹੋਰ ਸਰਪੰਚ ਹੈ, ਉਹਨੀ ਵੀ ਹੋਣਾ, ਕਿਉਂਕਿ ਇਲਾਕੇ ਬੀਤ ਦੀ ਸਮੱਸਿਆ ਸਾਰੇ ਇਲਾਕੇ ਨੇ ਆਪ ਕਰਨੀ ਹੈ, ਮੋਹਰੇ ਹੋ ਕੇ ਕਰਨੀ। ਕਿਉਂਕਿ ਅੱਗੇ ਠੀਕ ਹੈ, ਸਾਡੀਆਂ ਵੀ ਗਲਤੀਆਂ ਸਨ, ਕਿਉਂਕਿ ਅਸੀਂ ਇਲਾਕੇ ਨੂੰ ਵਿੱਚ ਪੂਰੇ ਵਿਚਰੇ ਨਹੀਂ ਹੈ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਕੱਲੇ ਕੱਲੇ ਪਿੰਡ ਵਿੱਚ ਆਪਣੀ ਕਮੇਟੀ ਨੂੰ ਲੈ ਕੇ ਜਾਇਆ ਕਰੂੰਗਾ ਤੇ ਜਿਸ ਪਿੰਡ ਵੀ ਕੋਈ ਸਮੱਸਿਆ ਹੋਵੇ ਹੈ, ਕਈ ਵਾਰ ਪਿੰਡਾਂ ਤੋਂ ਆਪਣੀ ਸਮੱਸਿਆ ਹੱਲ ਨਹੀਂ ਹੁੰਦੀ, ਉੱਥੇ ਬੀਤ ਭਲਾਈ ਕਮੇਟੀ ਆਪ ਜਾ ਕੇ ਤੁਹਾਡੇ ਨਾਲ ਸਮੱਸਿਆ ਹੱਲ ਕਰੂਗੀ। ਮੈਂ ਇੱਕ ਵਾਰ ਫੇਰ ਜਿੰਨੇ ਸਾਥੀ ਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।